ਕਦੀ ਯਾਰੀ ਹੁੰਦੀ ਸੀਗੀ ਡੋਨਲਡ ਟਰੰਪ ਤੇ ਨਰਿੰਦਰ ਮੋਦੀ ਸਾਹਿਬ ਦੀ, ਉਹਨਾਂ ਦੇ ਲਈ ਵੋਟਾਂ ਮੰਗਣ ਤੱਕ ਗਏ ਸੀਗੇ। ਫਿਲਹਾਲ ਇਹ ਵਾਲੀ ਯਾਰੀ ਜਿਹੜੀ ਆ, ਇਹ ਟੁੱਟ ਚੁੱਕੀ ਆ। ਰੀਸੈਂਟਲੀ ਡੋਨਲਡ ਟਰੰਪ ਨੇ ਜਿਹੜਾ ਕੁਐਡ ਮੀਟਿੰਗ ਲਈ ਇੰਡੀਆ ਦੇ ਵਿੱਚ ਆਉਣਾ ਸੀਗਾ, ਉਹ ਵਾਲੀ ਮੀਟਿੰਗ ਰੱਦ ਕਰ ਦਿੱਤੀ ਆ। ਇਸ ਤੋਂ ਪਹਿਲਾਂ ਵੀ ਡੋਨਲਡ ਟਰੰਪ ਨੇ ਇੰਡੀਆ ਦੇ ਖਿਲਾਫ ਬਹੁਤ ਬਹੁਤ ਵੱਡੇ ਵੱਡੇ ਕਦਮ ਚੱਕੇ ਆ, ਟੈਰਿਫ ਲਗਾਇਆ ਆ, ਉਹ ਵੀ 50%, ਪੂਰੇ ਏਸ਼ੀਆ ਦੇ ਦੇਸ਼ਾਂ ਵਿੱਚੋਂ ਸਭ ਤੋਂ ਜ਼ਿਆਦਾ, ਜਦ ਕਿ ਅਮਰੀਕਾ ਦੀ ਦੁਸ਼ਮਣੀ ਚਾਈਨਾ ਨਾਲ ਮੰਨੀ ਜਾਂਦੀ ਆ, ਪਰ ਇਹ ਕੱਢਣ ਇਸ ਵੇਲੇ ਇੰਡੀਆ ਤੇ ਰਹੇ ਆ। ਸੋ ਇਹ ਵਾਲੀ ਜਿਹੜੀ ਦੁਸ਼ਮਣੀ ਆ ਇੰਡੀਆ ਤੇ ਅਮਰੀਕਾ ਦੀ, ਜਿਹੜੀ ਇਸ ਵੇਲੇ ਪੈਦਾ ਹੋ ਰਹੀ ਆ, ਇਹਦੇ ਵਿੱਚ ਕੀ ਕੀ ਅੱਗੇ ਨੁਕਸਾਨ ਹੋ ਸਕਦੇ ਆ ਇੰਡੀਆ ਨੂੰ ਜਾਂ ਇਹਦੇ ਕੀ ਪ੍ਰਭਾਵ ਪੈ ਸਕਦੇ ਆ, ਇਹ ਕਿਸ ਹੱਦ ਤੱਕ ਜਾ ਸਕਦੀ ਆ, ਇਹ ਇਸ ਲੈਵਲ ਤੱਕ ਜਿਹੜੀ ਕੁੜੱਤਣ ਆ ਇੰਡੀਆ ਤੇ ਅਮਰੀਕਾ ਦੇ ਵਿੱਚ ਕਿਉਂ ਆਈ ਆ, ਉਹ ਸਾਰੀਆਂ ਗੱਲਾਂ ਤੇ ਵਿਸਤਾਰ ਨਾਲ ਚਰਚਾ ਕਰਦੇ ਆ। ਆਜੋ। ਜਦੋਂ ਇੰਡੀਆ ਪਾਕਿਸਤਾਨ ਦਾ ਰੀਸੈਂਟਲੀ ਇਹ ਕਲੈਸ਼ ਹੋਇਆ ਸੀਗਾ ਸਿੰਦੂਰ ਆਪਰੇਸ਼ਨ ਤੋਂ ਬਾਅਦ, ਜਿਹੜਾ ਕਿ ਇੱਕ ਸਮੇਂ ਇਦਾਂ ਲੱਗਦਾ ਸੀਗਾ ਜਿਹੜੀ ਇਹ ਜੰਗ ਆ ਇੰਡੀਆ ਤੇ ਪਾਕਿਸਤਾਨ ਦੀ, ਉਹ ਬਹੁਤ ਅੱਗੇ ਤੱਕ ਵੱਧ ਸਕਦੀ ਆ, ਪਰ ਉਹਦੇ ਵਿੱਚ ਅਚਾਨਕ ਹੀ ਸੀਜ਼ ਫਾਇਰ ਲਗਾ ਦਿੱਤਾ ਜਾਂਦਾ ਆ। ਡੋਨਲਡ ਟਰੰਪ ਇਹ ਦਾਅਵਾ ਕਰਦੇ ਆ ਕਿ ਉਹ ਵਾਲਾ ਸੀਜ਼ ਫਾਇਰ ਮੈਂ ਕਰਵਾਇਆ, ਪਰ ਜਿਹੜੇ ਪਾਕਿਸਤਾਨ ਵੱਲੋਂ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਉਹ ਚੀਜ਼ ਮਿਲ ਜਾਂਦੀ ਆ, ਉਹ ਕਹਿੰਦੇ ਆ ਕਿ ਹਾਂਜੀ, ਡੋਨਲਡ ਟਰੰਪ ਨੇ ਇਹਦੇ ਵਿੱਚ ਵਧੀਆ ਭੂਮਿਕਾ ਨਿਭਾਈ, ਉਹਨਾਂ ਨੇ ਸੀਜ਼ ਫਾਇਰ ਕਰਾਇਆ। ਪਰ ਇੰਡੀਆ ਵੱਲੋਂ ਕੋਈ ਵੀ ਸਪਸ਼ਟ ਇਹ ਚੀਜ਼ ਨਹੀਂ ਕਹੀ ਗਈ ਕਿ ਇਹ ਵਾਲਾ ਜਿਹੜਾ ਸੀਜ਼ ਫਾਇਰ ਸੀਗਾ, ਉਹ ਡੋਨਲਡ ਟਰੰਪ ਦੇ ਕਹਿਣ ਉੱਤੇ ਜਾਂ ਡੋਨਲਡ ਟਰੰਪ ਨੇ ਵਿੱਚ ਪੈ ਕੇ ਕਰਵਾਇਆ, ਜਿਹਦੀ ਵਜ੍ਹਾ ਕਰਕੇ ਡੋਨਲਡ ਟਰੰਪ ਨੂੰ ਜਿਹੜਾ ਸਭ ਤੋਂ ਵੱਡਾ ਪਹਿਲਾ ਝਟਕਾ ਲੱਗਾ ਇੰਡੀਆ ਦੀ ਤਰਫ ਤੋਂ, ਇਹੀ ਹੀ ਲੱਗਾ ਕਿ ਇਹ ਸੀਜ਼ ਫਾਇਰ ਲਈ ਮੈਨੂੰ ਇਹਨਾਂ ਨੇ ਜਾਣੀ ਕਿ ਇੱਕ ਇਹ ਸ਼ੋਹਰਤ ਜਾਂ ਇਨਾਮ ਜਾਂ ਸਨਮਾਨ ਦਿੱਤਾ ਨਹੀਂ। ਫਿਲਹਾਲ ਇਸ ਤੋਂ ਪਹਿਲਾਂ ਵੀ ਇਹ ਜਿਹੜੀ ਕੁੜੱਤਣ ਸੀਗੀ, ਉਹ ਵੱਧ ਚੁੱਕੀ ਸੀਗੀ। ਉਹਦੇ ਪਿੱਛੇ ਬਹੁਤ ਸਾਰੀਆਂ ਨੀਤੀਆਂ, ਵਿਦੇਸ਼ ਨੀਤੀਆਂ, ਰਸ਼ੀਆ ਦੀ ਤਰਫ ਝੁਕਾਅ, ਉੱਥੋਂ ਤੇਲ ਲੈਣਾ, ਉਹਦਾ ਹੀ ਨਤੀਜਾ ਸੀਗਾ ਜਦੋਂ ਇਹ ਡੋਨਲਡ ਟਰੰਪ ਨੂੰ ਦੁਬਾਰਾ ਜਦੋਂ ਗੱਦੀ ਤੇ ਬੈਠਾ, ਜਦੋਂ ਪ੍ਰੋਗਰਾਮ ਵੀ ਉੱਥੇ ਆਯੋਜਿਤ ਕੀਤਾ ਗਿਆ, ਉਹਦੇ ਵਿੱਚ ਨਰਿੰਦਰ ਮੋਦੀ ਸਾਹਿਬ ਹੋਣਾਂ ਨੂੰ ਇਨਵਾਈਟ ਹੀ ਨਹੀਂ ਕੀਤਾ ਗਿਆ। ਸੋ ਕਿਤੇ ਨਾ ਕਿਤੇ ਇਹ ਨਾਰਾਜ਼ਗੀਆਂ ਸੀਗੀਆਂ ਡੋਨਲਡ ਟਰੰਪ ਤੇ ਮੋਦੀ ਸਾਹਿਬ ਦੀਆਂ, ਉਹ ਡੋਨਲਡ ਟਰੰਪ ਦੇ ਜਦੋਂ ਗੱਦੀ ਤੇ ਬੈਠਾ ਉਦੋਂ ਤੋਂ, ਉਸ ਤੋਂ ਪਹਿਲਾਂ ਹੀ ਉਹਦੇ ਮਨ ਦੇ ਵਿੱਚ ਪੈਦਾ ਹੋ ਚੁੱਕੀਆਂ ਸੀ। ਪਾਕਿਸਤਾਨ ਦੇ ਜਿਹੜੇ ਸੈਨਾ ਮੁਖੀ ਆਸਿਮ ਮੁਨੀਰ ਨੂੰ ਇਹ ਵਾਈਟ ਹਾਊਸ ਵਿਖੇ ਮਤਲਬ ਡਿਨਰ ਤੇ ਬੁਲਾਉਣਾ, ਉਸ ਤੋਂ ਇਲਾਵਾ ਵੀ ਇਹ ਜਿਹੜਾ ਪਾਕਿਸਤਾਨ ਨੂੰ ਫੰਡ ਜਾਰੀ ਕਰਨਾ, ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਜਿਹਨੇ ਇੰਡੀਆ ਤੇ ਜਿਹੜੇ USA ਦੇ ਰਿਲੇਸ਼ਨ ਸੀਗੇ, ਉਹਦੇ ਵਿੱਚ ਬਲਦੀ ਤੇ ਤੇਲ ਦਾ ਕੰਮ ਕੀਤਾ। ਫੇਰ ਆ ਕੇ ਗੱਲ ਰੁਕੀ ਕਿ ਜਿਹੜੀ ਇਹ ਟ੍ਰੇਡ ਡੀਲ ਹੈਗੀ ਆ, ਯਾਨੀ ਕਿ ਵਪਾਰਕ ਡੀਲ ਇੰਡੀਆ ਤੇ USA ਦੀ, ਉਹ ਹੋ ਸਕਦੀ ਆ ਵਧੀਆ ਤਰੀਕੇ ਨਾਲ। ਜੇਕਰ ਹੋ ਜਾਂਦੀ ਆ ਤਾਂ ਜਿਹੜੇ ਇਹ ਵਪਾਰਕ ਰਿਸ਼ਤੇ ਹੈਗੇ ਆ ਜਾਂ ਉੱਦਾਂ ਵੀ ਜਿਹੜੇ ਰਿਸ਼ਤੇ ਜਿਨ੍ਹਾਂ ਦੇ ਵਿੱਚ ਕੁੜੱਤਣ ਆ ਚੁੱਕੀ ਆ USA ਦੇ ਨਾਲ, ਉਹ ਸੁਧਰ ਸਕਦੇ ਆ। ਸੋ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ USA ਦੁਆਰਾ, ਕਿਉਂਕਿ USA ਨੇ ਇਹ ਧਮਕੀ ਲਗਭਗ ਸਾਰੇ ਹੀ ਮੁਲਕਾਂ ਨੂੰ ਦਿੱਤੀ ਸੀਗੀ ਕਿ ਜਿੰਨਾ ਟੈਰਿਫ ਤੁਸੀਂ ਸਾਡੇ ਤੇ ਲਾਉਂਦੇ ਆ, ਅਸੀਂ ਉਨਾ ਹੀ ਟੈਰਿਫ ਤੁਹਾਡੀਆਂ ਜਿਹੜੀਆਂ ਵਸਤਾਂ ਜਿਹੜੀਆਂ ਇਹ ਅਮਰੀਕਾ ਦੇ ਵਿੱਚ ਆਊਗੀਆਂ, ਉਹਨਾਂ ਦੇ ਉੱਤੇ ਲਾਵਾਂਗੇ। ਇਸੇ ਹੀ ਜਿਹੜੀ ਧਮਕੀ ਦਾ ਨਤੀਜਾ ਸੀਗਾ, ਇੰਡੀਆ ਦੇ ਉੱਤੇ ਵੀ ਉਹਨਾਂ ਨੇ ਬਹੁਤ ਸਾਰੇ ਜਿਹੜੇ ਟੈਰਿਫ ਸੀਗੇ ਉਹ ਲਗਾ ਦਿੱਤੇ। ਅੱਜ ਦੀ ਡੇਟ 'ਚ 50% ਲਗਾਏ ਹੋਏ ਆ।
ਫਿਲਹਾਲ ਜਦੋਂ ਇਹ ਟ੍ਰੇਡ ਡੀਲ ਫਾਈਨਲ ਕਰਨ ਦਾ ਇਹਨਾਂ ਦਾ ਵਕਤ ਸੀਗਾ, ਜਦੋਂ ਉੱਥੇ ਗੱਲਬਾਤ ਹੋ ਰਹੀ ਸੀਗੀ, ਉੱਥੇ ਜਿਹੜਾ ਪਿੱਚ ਆ, ਜਿੱਦਾਂ ਕਿ ਮੋਦੀ ਸਾਹਿਬ ਹੁਣੀ ਜਾਂ ਇੰਡੀਅਨ ਆਪਣੀ ਪੋਲਿਟਿਕਸ ਦੱਸਦੀ ਆ ਕਿ ਇਹ ਜਿਹੜਾ ਐਗਰੀਕਲਚਰ ਲਈ ਜਿਹੜਾ ਚਾਹੁੰਦੇ ਸੀਗੇ ਕਿ USA ਵਾਲੇ ਕਿ ਐਗਰੀਕਲਚਰ ਲਈ ਇਹ ਖੋਲ੍ਹ ਦਿੱਤਾ ਜਾਵੇ, ਡੇਅਰੀ ਪ੍ਰੋਡਕਟ ਲਈ ਜਿਹੜਾ ਇੰਡੀਆ ਦੀ ਮਾਰਕੀਟ ਆ ਉਹ ਖੋਲ੍ਹ ਦਿੱਤੀ ਜਾਵੇ, ਉਹਦੇ ਤੇ ਜਿਹੜਾ ਟੈਰਿਫ ਆ, ਜਾਣੀ ਕਿ ਜਿਹੜੇ ਵੀ USA ਤੋਂ ਪ੍ਰੋਡਕਟ ਆਊਗੇ ਐਗਰੀਕਲਚਰ ਦੇ ਜਾਂ ਕਹਿ ਲਓ ਕਿ ਡੇਅਰੀ ਦੇ, ਉਹਨਾਂ ਤੇ ਜਿਹੜਾ ਟੈਰਿਫ ਆ ਇੰਡੀਆ ਦੇ ਵਿੱਚ ਬਹੁਤ ਘੱਟ ਲਾਇਆ ਜਾਵੇ। ਇਹਦੇ ਨਾਲ ਜਿਹੜੀਆਂ ਇੰਡੀਆ ਦੇ ਵਿੱਚ ਜਿਹੜੀਆਂ ਵੀ ਇਹਦੇ ਬਰਾਬਰ ਦੀਆਂ ਇਹ ਖੇਤੀ ਪ੍ਰੋਡਕਟ ਹੋਊਗੇ ਜਾਂ ਡੇਅਰੀ ਪ੍ਰੋਡਕਟ ਹੋਊਗੇ, ਉਹਨਾਂ ਦੀਆਂ ਕੀਮਤਾਂ ਜਾਣੀ ਕਿ ਇੱਕ ਤਰ੍ਹਾਂ ਨਾਲ ਅਮਰੀਕਾ ਤੋਂ ਆਏ ਪ੍ਰੋਡਕਟਾਂ ਦੇ ਬਰਾਬਰ ਹੀ ਹੋਣੀਆਂ ਸੀਗੀਆਂ, ਹਨਾ। ਸੋ ਇਸ ਲਈ ਜਿਹੜਾ ਇੰਡੀਆ ਦੀ ਮਾਰਕੀਟ, ਇਹ ਜਿਹੜੀ ਅਮਰੀਕਾ ਤੋਂ ਪ੍ਰੋਡਕਟ ਆਉਣੇ ਸੀਗੇ ਖੇਤੀ ਨਾਲ ਰਿਲੇਟਡ ਜਾਂ ਡੇਅਰੀ ਨਾਲ ਰਿਲੇਟਡ, ਉਹ ਖੋਲ੍ਹੇ ਨਹੀਂ ਗਏ। ਜਿੱਦਾਂ ਕਿ ਮੋਦੀ ਸਾਹਿਬ ਹੁਣੀ ਵੀ ਇਹੀ ਸਾਰੇ ਪਾਸੇ ਦੱਸਦੇ ਆ ਕਿ ਮੈਂ ਇਹ ਕਿਸਾਨਾਂ ਦੇ ਹਿੱਤ ਲਈ ਇਹ ਵਾਲੇ ਜਾਣੀ ਕਿ ਟ੍ਰੇਡ ਡੀਲ ਕੀਤੀ ਨਹੀਂ। ਇਹਦੀ ਵਜ੍ਹਾ ਕਰਕੇ ਵੀ ਅਮਰੀਕਾ ਵਾਲੇ ਕਿਤੇ ਨਾ ਕਿਤੇ ਖਿਝ ਗਏ ਸੀ। ਚਾਈਨਾ ਨਾਲ ਤਾਂ ਅਮਰੀਕਾ ਦੀ ਜਿਹੜੀ ਦੁਸ਼ਮਣੀ ਸੀਗੀ ਉਹ ਤਾਂ ਜੱਗ ਜ਼ਾਹਰ ਸੀਗੀ। ਚਾਈਨਾ ਵਾਲਿਆਂ ਨੂੰ ਇਹ ਧਮਕੀ ਦਿੰਦੇ ਸੀ ਅਸੀਂ ਤੁਹਾਡੇ ਤੇ 100% ਟੈਰਿਫ ਲਾਵਾਂਗੇ, ਤਾਂ ਚਾਈਨਾ ਵਾਲੇ ਕਹਿੰਦੇ ਅਸੀਂ 200% ਲਾਵਾਂਗੇ, ਕਿਉਂਕਿ ਜਿਹੜੀ ਡਿਪੈਂਡੈਂਸੀ ਹੈਗੀ ਆ ਚਾਈਨਾ ਦੀ ਅਮਰੀਕਾ ਤੇ ਬਹੁਤ ਘੱਟ ਆ। ਅਮਰੀਕਾ ਹਾਲਾਂਕਿ ਚਾਈਨਾ ਤੇ ਡਿਪੈਂਡ ਆ ਬਹੁਤ ਸਾਰੀਆਂ ਚੀਜ਼ਾਂ ਲਈ, ਜਿੱਦਾਂ ਰੇਅਰ ਅਰਥ ਐਲੀਮੈਂਟ ਲਈ, ਕਿਉਂਕਿ 90% ਜਿਹੜੇ ਰੇਅਰ ਅਰਥ ਐਲੀਮੈਂਟ ਆ ਉਹ ਚਾਈਨਾ ਹੀ ਇਹ ਵੱਖ-ਵੱਖ ਦੇਸ਼ਾਂ ਨੂੰ ਐਕਸਪੋਰਟ ਕਰਦਾ ਆ। ਪਰ ਜਿਹੜੀ ਚਾਈਨਾ ਦੇ ਵਿੱਚ ਕੋਈ ਚੀਜ਼ਾਂ ਆਉਂਦੀਆਂ ਸੀ ਅਮਰੀਕਾ ਦੀਆਂ, ਉਹ ਸੋਆਬੀਨ ਜਾਂ ਮੱਕੀ ਹੀ ਆਉਂਦੀ ਸੀਗੀ। ਉਹ ਵੀ ਜਦੋਂ ਇਹਨੇ ਇੱਕ ਵਾਰੀ ਧਮਕੀ ਦਿੱਤੀ ਡੋਨਲਡ ਟਰੰਪ ਨੇ, ਚਾਈਨਾ ਵਾਲਿਆਂ ਨੇ ਰੋਕ ਦਿੱਤੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਅਫਰੀਕਾ ਦੇ ਹੋਰ ਦੇਸ਼ਾਂ ਤੋਂ ਮੰਗਾ ਲਾਂਗੇ। ਸੋ ਇਸ ਲਈ ਹੀ ਡੋਨਲਡ ਟਰੰਪ ਨੂੰ ਇੱਕ ਹੋਰ ਮੰਡੀ ਚਾਹੀਦੀ ਸੀ, ਚਾਈਨਾ ਵਾਂਗ ਵੱਡੀ ਮੰਡੀ, ਕਿਉਂਕਿ ਜਿਹੜੇ ਕਿਸਾਨ ਸੀਗੇ ਇਹ ਅਮਰੀਕਾ ਦੇ, ਉਹਨਾਂ ਦਾ ਵੀ ਕਾਫੀ ਰੋਲ ਸੀ ਡੋਨਲਡ ਟਰੰਪ ਨੂੰ ਜਿਤਾਉਣ ਲਈ। ਡੋਨਲਡ ਟਰੰਪ ਨੇ ਕਿਹਾ ਸੀ ਮੈਂ ਤੁਹਾਡੇ ਲਈ ਬਹੁਤ ਵਧੀਆ ਜਾਣੀ ਕਿ ਇਹ ਨੀਤੀਆਂ ਲੈ ਕੇ ਆਉਂਗਾ, ਤੁਹਾਡਾ ਸਮਾਨ ਬਾਹਰ ਭੇਜਿਆ ਕਰਾਂਗੇ। ਸੋ ਉਹਨੂੰ ਲੱਗਦਾ ਸੀ ਕਿ ਇਹ ਇੰਡੀਆ ਇੱਕ ਹੋਰ ਵਧੀਆ ਮੰਡੀ ਹੋ ਸਕਦੀ ਆ। ਬਹੁਤ ਸਾਰੇ ਲੋਕ ਇਹ ਚੀਜ਼ ਕਹਿੰਦੇ ਆ ਕਿ ਇਹ ਜਿਹੜੀਆਂ ਅਮਰੀਕਾ ਦੀਆਂ ਚੀਜ਼ਾਂ ਉਹ ਤਾਂ ਅਮਰੀਕਾ 'ਚ ਬਹੁਤ ਮਹਿੰਗੀਆਂ, ਇੰਡੀਆ 'ਚ ਕਿੱਦਾਂ ਉਹ ਉਸ ਲੈਵਲ ਤੇ ਵਿਕ ਜਾਊਗੀ, ਹਨਾ। ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਕੋਈ ਵੀ ਚੀਜ਼ਾਂ ਜਿਹੜੀਆਂ ਅਮਰੀਕਾ 'ਚ ਮਹਿੰਗੀਆਂ, ਉਹਦੇ ਵਿੱਚ ਉਹਨਾਂ ਦੀ ਇਕੋਨਮੀ, ਉੱਥੋਂ ਦੇ ਟੈਕਸ, ਬਹੁਤ ਸਾਰੀਆਂ ਚੀਜ਼ਾਂ ਗੱਲ ਮਤਲਬ ਕਿ ਪਿੱਛੇ ਇਹਨਾਂ ਦੇ ਕੰਮ ਕਰਦੀਆਂ ਹੁੰਦੀਆਂ। ਜੇ ਮੈਂ ਗੱਲ ਕਰਾਂ ਜਿਹੜੇ ਅਮਰੀਕਾ ਦੇ ਜਿਹੜੇ ਕਿਸਾਨ ਆ, ਉਹਨਾਂ ਨੂੰ ਸਬਸਿਡੀ ਬਹੁਤ ਵੱਡੀ ਵੱਡੀ ਦਿੱਤੀ ਜਾਂਦੀ ਆ, ਹਨਾ। ਸੋ ਉਹਨਾਂ ਦਾ ਐਡਾ ਕੋਈ ਲੋਡ ਨਹੀਂ ਹੁੰਦਾ। ਜਦੋਂ ਬਲਕ ਕੁਆਂਟੀਟੀ ਦੇ ਵਿੱਚ ਉਹ ਚੀਜ਼ਾਂ ਇੰਡੀਆ ਦੇ ਵਿੱਚ ਭੇਜਣੀਆਂ ਸੀਗੀਆਂ, ਉਹ ਸਸਤੀਆਂ ਹੀ ਪੈਣੀਆਂ ਸੀ, ਕਿਉਂਕਿ ਉਹਨਾਂ ਨੂੰ ਪਿੱਛੇ ਸਬਸਿਡੀ ਸਰਕਾਰ ਬਹੁਤ ਦਿੰਦੀ ਆ, ਪੈਸੇ ਉਹਨਾਂ ਨੇ ਕੋਈ ਮੋੜਨੇ ਨਹੀਂਗੇ। ਸੋ ਉਹਦੇ ਵਿੱਚ ਵੀ ਉਹਨਾਂ ਨੂੰ ਪ੍ਰੋਫਿਟ ਮਿਲਣਾ ਸੀਗਾ। ਸੋ ਇਸ ਲਈ ਹੀ ਜਿਹੜਾ ਇੰਡੀਆ ਦੀ ਮਾਰਕੀਟ ਸੀਗੀ ਫਿਲਹਾਲ ਡੇਅਰੀ ਪ੍ਰੋਡਕਟ ਤਾਂ ਇਹ ਕਹਿ ਕੇ ਇੰਡੀਆ ਵਾਲਿਆਂ ਨੇ ਮਨਾ ਕਰਤਾ ਕਿ ਜਿਹੜਾ ਵੀ ਉੱਥੇ ਡੇਅਰੀ ਦੇ ਪ੍ਰੋਡਕਟ ਜਾਂ ਦੁੱਧ ਪ੍ਰੋਡਿਊਸ ਕੀਤਾ ਜਾਂਦਾ ਹੈ ਅਮਰੀਕਾ ਦੇ ਵਿੱਚ, ਉੱਥੇ ਗਾਵਾਂ ਨੂੰ ਜਿਹੜੀਆਂ ਇੱਕ ਤਰ੍ਹਾਂ ਦੇ ਨਾਲ ਮੀਟ ਨਾਲ ਰਿਲੇਟਡ ਫੀਡ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਮੀਟ ਹੁੰਦਾ। ਇਸ ਲਈ ਇਹ ਜਿਹੜੀਆਂ ਇੰਡੀਆ ਦੇ ਵਿੱਚ ਜਿਹੜਾ ਇਹ ਦੁੱਧ ਆ, ਉਹ ਧਾਰਮਿਕ ਜਿਹੜੀਆਂ ਸਾਡੀਆਂ ਭਾਵਨਾਵਾਂ ਇੰਡੀਆ ਵਾਲਿਆਂ ਦੀਆਂ, ਉਹਨਾਂ ਨਾਲ ਮੈਚ ਨਹੀਂ ਕਰਦਾ। ਇਸ ਲਈ ਇੱਕ ਤਰ੍ਹਾਂ ਦੇ ਨਾਲ ਮੀਟ ਖਾਣ ਵਾਲੀਆਂ ਗਾਵਾਂ ਦਾ ਜਿਹੜਾ ਪ੍ਰੋਡਕਟ ਹੋਊਗੇ, ਉਹ ਇੰਡੀਆ ਦੇ ਵਿੱਚ ਅਸੀਂ ਨਹੀਂ ਲੈ ਕੇ ਆ ਸਕਦੇ। ਇਸ ਲਈ ਇਹ ਵਾਲਾ ਇੱਕ ਰੀਜ਼ਨ ਦੇ ਕੇ ਮਨਾ ਕਰ ਦਿੱਤਾ ਸੀਗਾ। ਦੂਸਰੇ ਜਿਹੜੇ ਖੇਤੀ ਪ੍ਰੋਡਕਟਾਂ ਦੀ ਮਾਰਕੀਟ ਸੀਗੀ, ਮੰਨ ਲਓ ਉੱਥੇ GMO food ਇੱਕ ਸੀਗੇ, ਹਨਾ, ਉਹ ਵੀ ਇਹ ਕਹਿ ਕੇ ਇਹਨਾਂ ਨੇ ਮਨਾ ਕਰ ਦਿੱਤਾ ਇੰਡੀਆ ਵਾਲਿਆਂ ਨੇ ਕਿ GMO ਫੂਡਾਂ ਲਈ ਆਪਾਂ ਜਿਹੜੇ ਵੀ ਪ੍ਰੋਡਕਟ ਹੋਊਗੇ ਇੰਡੀਆ ਦੀ ਮਾਰਕੀਟ ਨਹੀਂ ਖੋਲਾਂਗੇ। ਦੂਸਰਾ ਇਹ ਵੀ ਕਿਹਾ ਕਿ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਕਿਸਾਨਾਂ ਦੇ ਹਿੱਤ ਜਿਹੜੇ ਆ ਉਹ ਮਾਰੇ ਜਾ ਸਕਦੇ ਸੀਗੇ। ਇਸ ਲਈ ਮੋਦੀ ਸਾਹਿਬ ਹੋਣੀ ਉਹ ਵੀ ਇਨਕਾਰ ਕਰ ਦਿੱਤਾ। ਟ੍ਰੇਡ ਡੀਲ ਜਿਹੜੀ ਸੀਗੀ ਇੰਡੀਆ ਤੇ ਅਮਰੀਕਾ ਦੇ ਵਿੱਚ ਹੋ ਨਹੀਂ ਸਕੀ, ਹਾਲੇ ਤੇ ਵੀ ਇਹ ਲਟਕੀ ਹੋਈ ਸੀਗੀ। ਸੋ ਇਸੇ ਲਈ ਹੀ ਇੰਡੀਆ ਦੇ ਉੱਤੇ ਜਿਹੜਾ ਟੈਰਿਫ ਸੀਗਾ ਉਹ 25% ਪਹਿਲਾਂ ਇਹਨਾਂ ਨੇ ਲਾਤਾ ਸੀਗਾ ਅਮਰੀਕਾ ਵਾਲਿਆਂ ਨੇ। ਫਿਲਹਾਲ ਜਿਹੜਾ 25% ਹੋਰ ਲਾਇਆ ਸੀਗਾ, ਉਹ ਲਾਇਆ ਸੀਗਾ ਰੂਸੀ ਤੇਲ ਦੇ ਕਰਕੇ। ਟਰੰਪ ਸਾਹਿਬ ਟ੍ਰੇਡ ਡੀਲ ਨਾ ਹੋਣ ਕਰਕੇ ਵੀ ਖਿਝੇ ਹੋਏ ਸੀਗੇ। ਫਿਰ ਉਹਨਾਂ ਨੇ ਇੱਕ ਹੋਰ ਟੈਰਿਫ ਲਾਤਾ ਸੀਗਾ ਜਿਹੜਾ ਕਿ 50% ਟੋਟਲ ਹੋ ਗਿਆ। 25% ਪਹਿਲਾਂ ਲਾਇਆ, 25% ਹੋਰ ਲਾਤਾ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਰਸ਼ੀਆ ਤੋਂ ਤੇਲ ਖਰੀਦਦੇ ਆ, ਇੰਡੀਆ ਰਸ਼ੀਆ ਤੋਂ ਆਪਣਾ ਜਿਹੜਾ ਕਰੂਡ ਆਇਲ ਦਾ ਟੋਟਲ 40 ਤੋਂ 45% ਜਿਹੜਾ ਸੀਗਾ ਰਸ਼ੀਆ ਤੋਂ ਹੀ ਖਰੀਦਦਾ ਸੀਗਾ। ਟਰੰਪ ਉਹਨਾਂ ਦਾ ਇਹ ਇਲਜ਼ਾਮ ਸੀਗਾ ਕਿ ਰਸ਼ੀਆ ਇੰਡੀਆ ਤੋਂ ਹੀ ਪੈਸੇ ਜਾਣੀ ਕਿ ਇੱਕ ਤਰ੍ਹਾਂ ਨਾਲ ਬਣਾ ਰਿਹਾ ਤੇ ਪੈਸੇ ਤੇਲ ਵਾਲੇ ਉਹ ਲੈ ਕੇ ਉੱਥੇ ਬੰਬ ਵਗੈਰਾ ਬਣਾ ਰਿਹਾ ਰਸ਼ੀਆ ਦੇ ਵਿੱਚ ਤੇ ਉਹ ਯੂਕਰੇਨ ਦੇ ਲੋਕਾਂ ਦੇ ਉੱਤੇ ਸਿੱਟ ਰਿਹਾ ਤੇ ਯੂਕਰੇਨ ਦੇ ਲੋਕਾਂ ਨੂੰ ਮਾਰ ਰਿਹਾ। ਇਸ ਲਈ ਜਿਹੜਾ ਵੀ ਉੱਥੇ ਲੋਕਾਂ ਦਾ ਨੁਕਸਾਨ ਹੋਇਆ ਯੂਕਰੇਨ ਦੇ ਵਿੱਚ, ਉਹਦੇ ਪਿੱਛੇ ਕਿਤੇ ਨਾ ਕਿਤੇ ਇੰਡੀਆ ਵਾਲੇ ਵੀ ਜ਼ਿੰਮੇਵਾਰ ਆ। ਇਸ ਲਈ ਅਸੀਂ ਇੰਡੀਆ ਦੇ ਉੱਤੇ ਹੋਰ 25% ਟੈਰਿਫ ਲਾ ਰਹੇ ਹਾਂ। ਜਦ ਕਿ ਜੋ ਗਾਜ਼ਾ ਦੇ ਵਿੱਚ ਲੋਕ ਮਾਰੇ ਜਾ ਰਹੇ ਆ ਨਾ ਇਜ਼ਰਾਈਲ ਵੱਲੋਂ, ਕਿੱਦਾਂ ਭੁੱਖਮਰੀ ਆ ਉੱਥੇ, ਉੱਧਰ ਇਹ ਬੋਲੇ ਨਹੀਂ ਗੇ। ਫਿਲਹਾਲ ਇੰਡੀਆ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਹਿ ਕੇ ਜਾਣੀ ਕਿ ਜਿਹੜਾ ਹੋਰ ਸੀਗਾ ਉਹ ਟੈਰਿਫ ਲਾਤਾ। ਇਸ ਤਰ੍ਹਾਂ ਜਿਹੜਾ ਇਹ ਪਾੜਾ ਸੀਗਾ ਇੰਡੀਆ ਤੇ ਅਮਰੀਕਾ ਦੇ ਵਿੱਚ ਕਾਫੀ ਵੱਧ ਗਿਆ। ਤੇ ਦੂਸਰਾ ਹੁਣ ਜਿਹੜਾ ਰੀਸੈਂਟਲੀ ਚੀਜ਼ਾਂ ਹੋਈਆਂ, ਮੋਦੀ ਸਾਹਿਬ ਹੋਣੀ ਚਾਈਨਾ ਦੇ ਵਿੱਚ ਗਏ ਆ ਉੱਥੇ, ਹਨਾ, ਸ਼ੀ ਜਿਨਪਿੰਗ ਨੂੰ ਵੀ ਮਿਲੇ ਆ, ਉੱਥੇ ਪੁਤਿਨ ਵੀ ਆਇਆ ਆ। ਸੋ ਇੱਕ ਤਰ੍ਹਾਂ ਦੇ ਨਾਲ ਰਸ਼ੀਆ ਦੇ ਹੋਰ ਇੰਡੀਆ ਕਲੋਜ਼ ਹੋ ਗਿਆ, ਚਾਈਨਾ ਦੇ ਵੀ ਹੋਰ ਕਲੋਜ਼ ਹੋ ਗਿਆ। ਸੋ ਇਹ ਵੀ ਕਿਤੇ ਨਾ ਕਿਤੇ ਜਿਹੜੀ ਇੱਕ ਅਮਰੀਕਾ ਪੱਖੀ ਲੌਬੀ ਸੀਗੀ, ਉਹਨਾਂ ਨੂੰ ਉਹ ਚੀਜ਼ਾਂ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਆਪਣੇ ਤੋਂ ਦੂਰ ਹੁੰਦੀਆਂ ਦਿਸੀਆਂ ਤੇ ਅਮਰੀਕਾ ਦਾ ਜਿਹੜਾ ਇਹ ਇੰਡੀਆ ਦੇ ਨਾਲ ਜੋ ਰਿਲੇਸ਼ਨ ਸੀਗਾ, ਉਹਦੇ ਵਿੱਚ ਜਿਹੜੀ ਦੂਰੀ ਵੱਧਦੀ ਵੱਧਦੀ ਇਸ ਵੇਲੇ ਕਾਫੀ ਜ਼ਿਆਦਾ ਵੱਧ ਚੁੱਕੀ ਆ। ਹਾਲਾਂਕਿ ਅਮਰੀਕਾ ਵਾਲੇ ਖੁਦ ਵੀ ਰਸ਼ੀਆ ਤੋਂ ਕਈ ਚੀਜ਼ਾਂ ਐਕਸਪੋਰਟ ਕਰਦੇ ਸੀਗੇ, ਜਿੱਦਾਂ ਯੂਰੇਨੀਅਮ ਵਗੈਰਾ ਹੋ ਗਿਆ, ਫਰਟੀਲਾਈਜ਼ਰ ਹੋ ਗਿਆ। ਤੇ ਰੀਸੈਂਟਲੀ ਇਹ ਪਤਾ ਲੱਗਾ ਹੈ ਕਿ ਯੂਕਰੇਨ ਵੀ ਇੰਡੀਆ ਤੋਂ ਤੇਲ ਲੈਂਦਾ ਸੀਗਾ। ਆਪਣਾ ਯੂਕਰੇਨ ਜਿੰਨਾ ਵੀ ਤੇਲ ਵਰਤਦਾ, 14-15% ਤੇਲ ਇੰਡੀਆ ਤੋਂ ਹੀ ਲੈਂਦਾ ਜੀ। ਦੇਖੋ ਤੁਸੀਂ ਗੱਲ ਸਮਝੋ ਕਿਸ ਤਰ੍ਹਾਂ ਹੋਈ ਹੈ ਨਾ, ਇੰਡੀਆ ਰਸ਼ੀਆ ਤੋਂ ਤੇਲ ਲੈ ਰਿਹਾ ਤੇ ਇੰਡੀਆ ਦੇ ਉੱਤੇ ਇਸੇ ਲਈ ਹੀ ਇਹ ਟੈਰਿਫ ਲਾਇਆ ਵਾਧੂ।
ਤੇ ਇੰਡੀਆ ਇੱਥੇ ਜੋ ਵੀ ਉਹ ਤੇਲ ਦਾ ਸ਼ੁੱਧ ਵਗੈਰਾ ਕਰਕੇ, ਇੰਡੀਆ ਕਹਿ ਸਕਦੇ ਆ ਜਾਂ ਅੰਬਾਨੀ ਹੁਣੀ ਜਾਂ ਨਾਇਰਾ ਜਿਹੜੀ ਕੰਪਨੀ ਆ ਉਹ ਵਾਲੇ ਲੋਕ ਕਹਿ ਸਕਦੇ ਆ, ਉਹ ਇੱਥੇ ਉਹਨੂੰ ਸ਼ੁੱਧ ਵਗੈਰਾ ਕਰਕੇ ਤੇਲ ਨੂੰ ਉਹੀ ਯੂਰਪ ਦੇ ਦੇਸ਼ਾਂ ਨੂੰ ਵੀ ਦੇ ਰਹੇ ਸੀਗੇ। ਯੂਕਰੇਨ ਵਾਲੇ ਵੀ ਇੰਡੀਆ ਤੋਂ ਲੈ ਰਹੇ ਸੀਗੇ ਤੇਲ, ਰੂਸੀ ਆ ਤੇ ਮੁੜ ਘਿੜ ਕੇ ਉੱਥੇ ਹੀ ਜਾ ਰਿਹਾ ਸੀਗਾ। ਸੋ ਇੱਕ ਤਰ੍ਹਾਂ ਦੇ ਨਾਲ ਰਸ਼ੀਆ ਨੂੰ ਕਹਿ ਲਓ ਕਿ ਦੱਬਣ ਦੀ ਕੋਸ਼ਿਸ਼ ਹੋ ਰਹੀ ਆ। ਉਹਦੇ ਕਾਰਨ ਹੀ ਯਾਨੀ ਕਿ ਇੰਡੀਆ ਨੂੰ ਯਾਨੀ ਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਇੰਡੀਆ ਕਿਤੇ ਨਾ ਕਿਤੇ ਰਸ਼ੀਆ ਦਾ ਤੇਲ ਲੈਣਾ ਪਿੱਛੇ ਹਟ ਜਾਏ ਤੇ ਜਿਹੜੀ ਰਸ਼ੀਆ ਦੀ ਇਕਨੋਮੀ ਆ, ਜਿਹੜੀ ਥੋੜ੍ਹੀ ਬਹੁਤੀ ਜਿਹੜੀ ਮਤਲਬ ਕਿ ਹਿੱਲੀ ਹੋਈ ਤਾਂ ਹੈ ਹੀ, ਕਿਉਂਕਿ ਇੱਥੇ 3 ਸਾਲ ਤੋਂ ਇਸ ਵੇਲੇ ਜੰਗ ਚੱਲੀ ਹੋਈ ਆ। ਤੋ ਇਹ ਚਾਹੁੰਦਾ ਸੀਗਾ ਕਿ ਅਮਰੀਕਾ ਵਾਲੇ ਉਹਨੂੰ ਥੋੜ੍ਹਾ ਜਿਹਾ ਹੋਰ ਝਟਕਾ ਦਿੱਤਾ ਜਾਵੇ, ਪਰ ਇੰਡੀਆ ਵਾਲੇ ਕਹਿੰਦੇ ਨਹੀਂ ਜੀ, ਆਪਾਂ ਤੇਲ ਲਵਾਂਗੇ ਹੀ। ਰਸ਼ੀਆ ਵਾਲਿਆਂ ਨੇ 5% ਹੋਰ ਸਸਤਾ ਕਰ ਦਿੱਤਾ ਇੰਡੀਆ ਲਈ, ਕਹਿੰਦੇ ਤੁਸੀਂ ਤੇਲ ਚੱਕੋ, ਕੋਈ ਚੱਕਰ ਨਹੀਂ। ਉਹਨੇ ਟੈਰਿਫ ਲਾਇਆ, ਉਹਦੇ ਨਾਲ ਕਰੋੜਾਂ ਲੋਕ ਪ੍ਰਭਾਵਿਤ ਹੋਊਗੇ, ਇਹ ਗੱਲ ਬਿਲਕੁਲ ਯਕੀਨਨ ਹਨ। ਤੇ ਇਹਦੇ ਨਾਲ ਜਿਹੜੇ ਫਰਕ ਸੀਗੇ, ਕਿਉਂਕਿ 50% ਹੁਣ ਲਾਗੂ ਹੋ ਚੁੱਕਿਆ ਆ ਤੇ ਲੋਕ ਜਿਹੜੇ ਆ ਪ੍ਰਭਾਵਿਤ ਹੋ ਵੀ ਰਹੇ ਆ। ਜੇ ਗੱਲ ਕਰਾਂ ਤਾਂ 50 ਲੱਖ ਲੋਕ ਜਿਹੜੇ ਆਹ ਗਹਿਣੇ ਗੁਣੇ ਬਣਾਉਣੇ ਵਾਲੇ ਜਾਂ ਹੀਰੇ ਮੋਤੀ ਬਣਾਉਣੇ ਵਾਲੇ ਇੰਡੀਆ ਦੇ ਹੀ, ਉਹ ਇਹਦੇ ਨਾਲ ਇਸ ਵੇਲੇ ਪ੍ਰਭਾਵਿਤ ਹੋਣਾ ਸ਼ੁਰੂ ਹੋ ਚੁੱਕੇ ਆ। ਦੂਸਰਾ ਜਿਹੜੇ ਮਾਰੀਨ ਪ੍ਰੋਡਕਟਸ ਹੋ ਗਏ, ਜਿਹੜੇ ਆਹ ਮੱਛੀਆਂ ਵਗੈਰਾ ਜਾਂ ਸਮੁੰਦਰ ਦੇ ਝੀਂਗੇ ਵਗੈਰਾ ਹਨਾ, ਇਹਦੇ ਨਾਲ ਵੀ 50 ਲੱਖ ਲੋਕ ਜਿਹੜੇ ਆ ਉਹ ਪ੍ਰਭਾਵਿਤ ਹੋ ਰਹੇ ਆ ਇੰਡੀਆ ਦੇ। ਤੇ ਦੂਸਰਾ ਤੁਸੀਂ ਦੇਖ ਲਓ ਇਲੈਕਟ੍ਰੋਨਿਕ ਪ੍ਰੋਡਕਟ ਜਿਹੜੇ ਆ ਇੰਡੀਆ ਇੱਥੋਂ ਭੇਜਦਾ ਸੀਗਾ, ਉਹਦੇ ਨਾਲ 1.5 ਕਰੋੜ ਲੋਕ ਇੰਡੀਆ ਦੇ ਪ੍ਰਭਾਵਿਤ ਹੋ ਰਹੇ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਊਗੇ। ਦੂਸਰਾ ਲਾ ਲਓ ਤੁਸੀਂ ਆਟੋ ਸੈਕਟਰ ਦੇ ਵਿੱਚ ਲਾ ਲਓ, 3 ਕਰੋੜ ਲੋਕ ਜਿਹੜੇ ਆ ਉਹ ਪ੍ਰਭਾਵਿਤ ਹੋਊਗੇ ਜਿਹੜੇ ਇਹ ਇਹਨਾਂ ਨੇ ਟੈਰਿਫ ਲਾਇਆ। ਸਭ ਤੋਂ ਵੱਧ ਅਸਰ ਪਊਗਾ ਕੱਪੜਾ ਉਦਯੋਗ ਦੇ ਵਿੱਚ, ਜਿਹਦੇ ਨਾਲ ਲਗਭਗ 5.5 ਕਰੋੜ ਇੰਡੀਆ ਦੇ ਲੋਕ ਜਿਹੜੇ ਆ ਉਹ ਪ੍ਰਭਾਵਿਤ ਹੋਊਗੇ, ਉਹਨਾਂ ਦੀਆਂ ਤਨਖਾਹਾਂ ਘਟਾਈਆਂ ਜਾਊਗੀਆਂ ਜਾਂ ਜਿਹੜੀਆਂ ਇਹ ਕੰਪਨੀਆਂ ਚਲਾਉਂਦੇ ਸੀਗੇ ਉਹਨਾਂ ਨੂੰ ਪ੍ਰੋਫਿਟ ਘੱਟ ਹੋਊਗਾ। ਕਾਰਨ ਕੀ ਹੈ ਇਹਦਾ ਕਿ ਕੋਈ ਵੀ ਚੀਜ਼ ਜਿਹੜੀ ਇੰਡੀਆ ਦੀ ਅੱਗੇ ਅਮਰੀਕਾ ਦੇ ਵਿੱਚ 100 ਰੁਪਏ ਦੀ ਵਿਕਦੀ ਸੀਗੀ, ਹੁਣ ਉੱਥੇ 150 ਦੀ ਵਿਕੂਗੀ। ਨਤੀਜਾ ਇਹ ਹੋਇਆ ਕਿ ਜਿਹੜੇ ਬੰਗਲਾਦੇਸ਼ੀ ਸਮਾਨ ਹੋ ਗਿਆ ਜਾਂ ਵੀਅਤਨਾਮ ਦਾ ਕੋਈ ਸਮਾਨ ਹੋ ਗਿਆ, ਉਹ ਹੁਣ ਉੱਥੇ ਮਤਲਬ ਕਿ ਇੰਡੀਆ ਦੇ ਸਮਾਨ ਨਾਲੋਂ ਘੱਟ ਰੇਟ ਤੇ ਵਿਕ ਜਾਊਗਾ। ਮਤਲਬ ਇੰਡੀਆ ਦੀ ਕੋਈ ਚੀਜ਼ 150 ਦੀ ਵਿਕਦੀ ਆ ਜਾਂ ਵੀਅਤਨਾਮ ਦੀ ਬਣੀ ਜਾਂ ਬੰਗਲਾਦੇਸ਼ ਦੀ ਬਣੀ 120 ਦੀ ਵਿਕਦੀ ਆ, ਸੋ ਯਕੀਨਨ ਆ ਅਮਰੀਕਾ ਵਾਲੇ ਲੋਕ ਉਹ ਵੀਅਤਨਾਮ ਤੇ ਬੰਗਲਾਦੇਸ਼ ਦੀ ਬਣੀ ਚੀਜ਼ ਲਊਗੇ। ਸੋ ਇਹਦੇ ਨਾਲ ਇਹ ਹੋਊਗਾ ਕਿ ਜਿਹੜੇ ਉਹ ਵਪਾਰੀ ਹੈਗੇ ਆ ਉੱਥੇ ਅਮਰੀਕਾ ਦੇ ਵਿੱਚ, ਉਹ ਕਹੂਗੇ ਬਈ ਇੰਡੀਆ ਦੇ ਵਿੱਚ ਜਿਹੜੇ ਉਹਨਾਂ ਦੇ ਬੈਠੇ ਸੀਗੇ, ਜਿਨ੍ਹਾਂ ਤੋਂ ਸਮਾਨ ਲੈਂਦੇ ਸੀਗੇ, ਉਹ ਡੀਲਰ ਅਮਰੀਕਾ ਦੇ, ਉਹ ਕਹੂਗੇ ਵੀ ਸਾਨੂੰ ਹੁਣ ਇਹ ਸਮਾਨ ਮਤਲਬ ਕਿ ਤੁਸੀਂ ਨਾ ਭੇਜਿਆ ਕਰੋ, ਤੁਹਾਡਾ ਮਹਿੰਗਾ ਆ, ਕਿਉਂਕਿ ਇੱਥੇ ਕੋਈ ਲੈਂਦਾ ਨਹੀਂਗਾ। ਸੋ ਇਹਦੇ ਨਾਲ ਕੀ ਆ ਜਿਹੜਾ ਕਿ ਇੰਡੀਆ ਦੇ ਵਿੱਚ ਜਿਹੜਾ ਵੀ ਸਮਾਨ ਬਣ ਕੇ ਉੱਥੇ ਜਾਂਦਾ ਸੀਗਾ ਉਹ ਘਟ ਜਾਊਗਾ ਹੌਲੀ ਹੌਲੀ, ਉਹਦੇ ਨਾਲ ਫਰਕ ਪਊਗਾ ਜਿੰਨੇ ਆਹ ਲੋਕਾਂ ਦੀ ਤੁਹਾਨੂੰ ਮੈਂ ਦੱਸਿਆ ਕਰੋੜਾਂ ਹੀ ਲੋਕਾਂ ਨੂੰ। ਕਈ ਜਣੇ ਕਹਿੰਦੇ ਆ ਕਿ ਇੰਡੀਆ ਵਾਲੇ ਕਿਸੇ ਹੋਰ ਦੇਸ਼ਾਂ ਨੂੰ ਸਮਾਨ ਭੇਜ ਦੂਗੇ, ਤਾਂ ਮੈਂ ਤੁਹਾਨੂੰ ਦੱਸਦਾ, ਤੁਸੀਂ ਹੈਰਾਨ ਹੋ ਜਾਓਗੇ ਕਿ ਇੰਡੀਆ ਦਾ ਜਿਹੜਾ ਸਭ ਤੋਂ ਜ਼ਿਆਦਾ ਐਕਸਪੋਰਟ ਸੀਗਾ, ਐਕਸਪੋਰਟ ਮਤਲਬ ਜਿਹੜਾ ਇੰਡੀਆ ਤੋਂ ਚੀਜ਼ਾਂ ਬਾਹਰ ਜਾਂਦੀਆਂ ਇੱਥੋਂ ਬਣ ਬੁਣ ਕੇ, ਹੈ ਨਾ, ਉਹ ਸਭ ਤੋਂ ਜ਼ਿਆਦਾ USA ਦੇ ਨਾਲ ਹੀ ਸੀਗਾ। ਇਹ 88 ਬਿਲੀਅਨ ਦੇ ਕਰੀਬ ਠੀਕ ਹੈ ਜੀ। ਉਹਦੇ ਤੋਂ ਬਾਅਦ ਦੂਏ ਨੰਬਰ ਤੇ UAE ਆਉਂਦਾ ਹੈ, ਜਿਹੜਾ ਕਿ 75 ਬਿਲੀਅਨ ਦੇ ਕਰੀਬ ਆ। ਸੋ ਸਭ ਤੋਂ ਜ਼ਿਆਦਾ ਜਿਹੜਾ ਫਰਕ ਸਮਾਨ ਜਿਹੜਾ ਇੰਡੀਆ ਤੋਂ ਭੇਜਿਆ ਜਾਂਦਾ ਸੀ ਕਿਸੇ ਹੋਰ ਦੇਸ਼ ਨੂੰ, ਉਹ ਪਹਿਲੇ ਨੰਬਰ ਤੇ USA ਹੀ ਆ। ਸੋ ਜੇਕਰ ਅਸੀਂ ਰਸ਼ੀਆ ਦੀ ਗੱਲ ਕਰ ਲਈਏ ਕਿ ਅਸੀਂ ਰਸ਼ੀਆ ਤੋਂ ਤੇਲ ਲੈ ਰਹੇ ਹਾਂ, ਰਸ਼ੀਆ ਆਪਣੀਆਂ ਚੀਜ਼ਾਂ ਵੇਚ ਹੀ ਰਿਹਾ ਇੰਡੀਆ ਨੂੰ। ਇੰਡੀਆ ਦੀ ਕੋਈ ਵੀ ਬਣੀ ਚੀਜ਼ ਰਸ਼ੀਆ ਵਾਲੇ ਇੰਨੀਆਂ ਨਹੀਂ ਲੈਂਦੇ ਹੈਗੇ। ਸੋ ਇਸੇ ਹੀ ਤਰ੍ਹਾਂ ਜੇ ਦੂਸਰੇ ਪਾਸੇ ਵੀ ਗੱਲ ਕੀਤੀ ਜਾਵੇ, ਚਾਈਨਾ ਵੀ ਤੁਸੀਂ ਦੇਖ ਲਓ, ਚਾਈਨਾ ਦੇ ਵਿੱਚ ਸਿਰਫ 35 ਬਿਲੀਅਨ ਦੇ ਕਰੀਬ ਆ ਇੰਡੀਆ ਦਾ ਜਿਹੜਾ ਸਮਾਨ ਜਾਂਦਾ ਆ, ਚਾਈਨਾ ਨੂੰ ਭੇਜਦਾ ਹੈ ਇੰਡੀਆ, ਸਿਰਫ 35 ਬਿਲੀਅਨ। ਤੇ ਸਭ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਚੀਜ਼ਾਂ ਕਿਹੜੇ ਦੇਸ਼ ਦੀਆਂ ਆਉਂਦੀਆਂ ਆ ਬਣ ਕੇ, ਤਾਂ ਉਹ ਚਾਈਨਾ ਆ। ਦੇਖ ਸਕਦੇ ਆ, ਇਹ ਚਾਈਨਾ ਆ ਨੰਬਰ 1 ਦਾ, ਜਾਣੀ ਕਿ ਇਹ ਇੰਪੋਰਟਰ ਆ, ਨੰਬਰ 1 ਦਾ ਇੰਪੋਰਟਰ ਆ ਇੰਡੀਆ ਦੇ ਵਿੱਚ ਜਿਹੜੀਆਂ ਚੀਜ਼ਾਂ ਮਤਲਬ ਕਿ ਬਾਹਰੋਂ ਆਉਂਦੀਆਂ। ਨੰਬਰ 2 ਤੇ ਆ ਗਿਆ ਰਸ਼ੀਆ ਵਾਲੇ ਨਾ, ਤੇਲ ਤੂਲ ਇਹਦੇ ਵਿੱਚ ਆ ਗਿਆ ਵੀ 35 ਬਿਲੀਅਨ ਦੇ ਕਰੀਬ ਆ ਗਿਆ। ਫਿਰ UAE ਵਾਲੇ ਵੀ ਆ ਗਿਆ ਨਾ, ਇਹ 24 ਬਿਲੀਅਨ ਦਾ ਕਰਦੇ ਪਏ ਆ। ਮਤਲਬ ਕਿ ਅਮਰੀਕਾ ਵਾਲੇ ਆ ਗਏ USA, ਇਹ 24 ਬਿਲੀਅਨ ਦਾ, ਜਦ ਕਿ ਅਸੀਂ ਜਿਹੜਾ ਅਮਰੀਕਾ ਨੂੰ ਚੀਜ਼ਾਂ ਭੇਜਦੇ ਸੀਗੇ ਉਹ 80 ਬਿਲੀਅਨ ਦੇ ਕਰੀਬ ਆ, ਤੇ ਇਹ ਜਿਹੜਾ ਅਮਰੀਕਾ ਇੰਡੀਆ ਭੇਜਦਾ ਸੀਗਾ ਉਹ 24 ਬਿਲੀਅਨ ਦੇ ਕਰੀਬ ਆ। ਸੋ ਇਹੀ ਜਿਹੜਾ ਫਰਕ ਸੀਗਾ, ਉਹ ਅਮਰੀਕਾ ਵਾਲੇ ਚਾਹੁੰਦੇ ਸੀਗੇ ਕਿ ਅਸੀਂ ਜਿਹੜਾ ਪੂਰਾ ਕਰ ਲਈਏ, ਇੱਥੇ ਇੰਨਾ ਸਮਾਨ ਭੇਜੀਏ। ਪਰ ਇੰਡੀਆ ਵਾਲੇ ਜਾਣੀ ਕਿ ਜ਼ਿਆਦਾ ਚੀਜ਼ਾਂ ਕਿਹਤੋਂ ਖਰੀਦ ਰਹੇ ਆ? ਚਾਈਨਾ ਵਾਲਿਆਂ ਤੋਂ ਤੇ ਰਸ਼ੀਆ ਵਾਲਿਆਂ ਤੋਂ। ਪਰ ਰਸ਼ੀਆ ਵਾਲੇ ਇੰਡੀਆ ਦੀਆਂ ਕੋਈ ਚੀਜ਼ਾਂ ਨਹੀਂ ਖਰੀਦ ਰਹੇ। ਸੋ ਇੰਡੀਆ ਦੀਆਂ ਜਿਹੜੀਆਂ ਚੀਜ਼ਾਂ ਖਰੀਦਦਾ ਸੀਗਾ ਉਹ ਅਮਰੀਕਾ ਹੀ ਸੀਗਾ, ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਇੱਕ ਇਹ ਵਪਾਰਕ ਜਿਹੜਾ ਦੇਸ਼ ਸੀਗਾ ਇੰਡੀਆ ਦਾ, ਉਹ ਟੁੱਟ ਚੁੱਕਿਆ ਜਾਂ ਟੁੱਟ ਰਿਹਾ ਆ। ਉਹਦੇ ਨਾਲ ਘਾਟਾ ਜਿਹੜਾ ਆ ਉਹ ਬਹੁਤ ਪੈ ਰਿਹਾ ਆ, ਕਿਉਂਕਿ ਕਿਸੇ ਵੀ ਦੇਸ਼ ਦੇ ਲਈ ਚੀਜ਼ਾਂ ਉੱਥੋਂ ਦੀਆਂ ਬਣੀਆਂ ਉਹ ਬਾਹਰ ਜਾ ਕੇ ਵਿਕਣ, ਉਹਦੇ ਨਾਲ ਹੀ ਇਕਨੋਮੀ ਉੱਪਰ ਜਾਂਦੀ ਹੁੰਦੀ ਆ। ਕੋਈ ਵੀ ਦੁਕਾਨ ਆ, ਤੁਸੀਂ ਚੀਜ਼ਾਂ ਖਰੀਦੀ ਜਾਓਗੇ, ਖਰੀਦੀ ਜਾਓਗੇ, ਪਰ ਤੁਹਾਡੀਆਂ ਕੋਈ ਲੈ ਹੀ ਨਹੀਂ ਰਿਹਾ, ਉਹਦੇ ਨਾਲ ਤੁਸੀਂ ਕਦੀ ਵੀ ਕਾਮਯਾਬ ਨਹੀਂ ਹੋਵੋਗੇ। ਸੋ ਅਮਰੀਕਾ ਇੱਕ ਵਧੀਆ ਜਾਣੀ ਕਿ ਗਾਹਕ ਸੀਗਾ ਜਿਹੜਾ ਇੰਡੀਆ ਦੀਆਂ ਚੀਜ਼ਾਂ ਖਰੀਦਦਾ ਸੀਗਾ, ਹੁਣ ਉਹ ਸ਼ਾਇਦ ਨਹੀਂ ਖਰੀਦੂਗਾ। ਸੋ ਇਹਦੇ ਨਾਲ ਕਰੋੜਾਂ ਲੋਕਾਂ ਦੇ ਉੱਤੇ ਫਰਕ ਪੈ ਰਿਹਾ ਤੇ ਪਊਗਾ। ਦੂਸਰਾ ਗੱਲ ਆਪਾਂ ਕਰਦੇ ਸੀਗੇ ਕਿ ਇਹ ਇੰਡੀਆ ਹੋਰ ਦੇਸ਼ਾਂ ਨੂੰ ਇਹ ਚੀਜ਼ਾਂ ਭੇਜਦੇ, ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਇਹ ਮਹਿੰਗੇ ਦੇਸ਼ ਹੈਗੇ ਆ ਉਹ ਯੂਰਪ ਦੇ ਹੀ ਆ, ਹਨਾ। ਉਹ ਯੂਰਪ ਵਾਲੇ ਦੇਸ਼ ਕਿਹਦੇ ਨਾਲ ਲੱਗਦੇ ਆ? ਅਮਰੀਕਾ ਦੇ ਨਾਲ ਹੀ। ਪਿੱਛੇ ਜੋ ਕਹੂਗਾ ਅਮਰੀਕਾ ਉਹਦੇ ਨਾਲ ਹੀ ਚੱਲਦੇ ਆ। ਸੋ ਹੁਣ ਰੀਸੈਂਟਲੀ ਡੋਨਲਡ ਟਰੰਪ ਨੇ ਇਹ ਆਰਡਰ ਜਾਰੀ ਕੀਤਾ ਆ ਕਿ ਜਿੰਨੇ ਵੀ ਯੂਰਪ ਦੇ ਦੇਸ਼ ਆ ਉਹ ਵੀ ਇੰਡੀਆ ਦੇ ਨਾਲ ਮਤਲਬ ਕਿ ਵਪਾਰ ਕਰਨਾ ਬੰਦ ਕਰੋ, ਟੈਰਿਫ ਲਾਓ। ਸੋ ਜਿਹੜੇ ਇੱਕ ਮਹਿੰਗੇ ਗਾਹਕ ਸੀਗੇ, ਜਿੱਥੇ ਸਮਾਨ ਜਾਂਦਾ ਸੀਗਾ, ਨੰਬਰ 1 ਤੇ ਤਾਂ ਅਮਰੀਕਾ ਹੀ ਜਾਂਦਾ ਸੀਗਾ, ਉਹ ਤਾਂ ਪਿੱਛੇ ਹਟ ਗਿਆ। ਜਿਹੜਾ ਥੋੜ੍ਹਾ ਬਹੁਤਾ ਹੁਣ ਉੱਧਰ ਨੂੰ ਵੀ ਜਾਂਦਾ ਸੀਗਾ ਯੂਰਪ ਵਾਲੇ ਦੇਸ਼ਾਂ ਨੂੰ, ਜੇ ਉਹ ਵੀ ਪਿੱਛੇ ਹਟਦੇ ਆ ਤਾਂ ਇਹ ਬਹੁਤ ਨੁਕਸਾਨ ਹੋਊਗਾ। ਇਹ ਛੋਟੇ-ਛੋਟੇ ਕੰਮਾਂ ਤੇ ਵੀ ਇਹਦਾ ਅਸਰ ਦਿਸਣ ਨੂੰ ਮਿਲੂਗਾ। USA ਤੋਂ ਹਥਿਆਰ ਨਾ ਖਰੀਦਣਾ ਵੀ ਇੱਕ ਤਰ੍ਹਾਂ ਦੇ ਨਾਲ ਡੋਨਲਡ ਟਰੰਪ ਜਾਂ USA ਵਾਲਿਆਂ ਲਈ ਇੰਡੀਆ ਦੇ ਖਿਲਾਫ ਥੋੜ੍ਹਾ ਗੁੱਸਾ ਭਰਿਆ ਹੋਇਆ, ਕਿਉਂਕਿ ਇੰਡੀਆ ਵਾਲੇ ਹਮੇਸ਼ਾ ਹੀ ਇਹ ਜਿਹੜੇ ਹਥਿਆਰ ਖਰੀਦਣ ਲਈ ਰਸ਼ੀਆ ਨੂੰ ਹੀ ਪ੍ਰੈਫਰ ਕਰਦੇ ਆ ਜਾਂ ਕੋਈ ਹੋਰ ਦੇਸ਼ਾਂ ਨੂੰ ਪ੍ਰੈਫਰ ਕਰਦੇ ਆ, ਜਿੱਦਾਂ ਰਾਫੇਲ ਫਰਾਂਸ ਤੋਂ ਖਰੀਦਿਆ ਸੀਗਾ। ਅਮਰੀਕਾ ਵਾਲੇ ਵੀ ਇਹ F-35 ਜਿਹੜਾ ਇਹਨਾਂ ਦਾ ਫਾਈਟਰ ਜੈਟ ਸੀਗਾ, ਉਹ ਵੇਚਣ ਦੀ ਇੰਡੀਆ ਨੂੰ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਹ ਮਹਿੰਗਾ ਹੀ ਇੰਨਾ ਦੇ ਰਿਹਾ ਕਿ ਬਾਕੀ ਦੇਸ਼ਾਂ ਦੇ ਕੋਲੋਂ ਉਸੇ ਹੀ ਰੇਟ ਦੇ ਵਿੱਚ ਦੋ ਦੋ ਜਹਾਜ਼ ਆ ਜਾਣੇ ਆ, ਜਿਹੜੇ ਇਹ ਮਤਲਬ ਕਿ ਫੌਜੀ ਜਹਾਜ਼ ਆ। ਕਿਉਂਕਿ ਜੇਕਰ ਦੇਖਿਆ ਜਾਵੇ, ਯੂਕਰੇਨ ਤੋਂ ਬਾਅਦ ਇੰਡੀਆ ਹੀ ਨੰਬਰ 1 ਦਾ ਜਾਣੀ ਕਿ ਇੰਪੋਰਟਰ ਆ, ਜਿਹੜਾ ਇਹ ਜੰਗੀ ਸਮਾਨ ਬਾਹਰਲੇ ਮੁਲਕਾਂ ਤੋਂ ਲੈਂਦਾ। ਸੋ ਅਮਰੀਕਾ ਚਾਹੁੰਦਾ ਸੀਗਾ ਕਿ ਇਹ ਸਾਰਾ ਸਮਾਨ ਇੰਡੀਆ ਕਿੱਥੋਂ ਲਵੇ? ਅਮਰੀਕਾ ਤੋਂ ਲਵੇ। ਪਰ ਇੰਡੀਆ ਵਾਲੇ ਕਹਿੰਦੇ, ਨਹੀਂ ਜੀ, ਤੁਹਾਡਾ ਮਹਿੰਗਾ ਵੀ ਬਹੁਤ ਆ ਤੇ ਆਪਾਂ ਰਸ਼ੀਆ ਵਾਲਿਆਂ ਤੋਂ ਲਵਾਂਗੇ। ਸੋ ਇਸ ਲਈ ਵੀ ਇਹ ਜਿਹੜਾ ਇੱਕ ਦੂਰੀ ਹੈਗੀ ਆ ਇੰਡੀਆ ਤੇ USA ਦੇ ਵਿਚਕਾਰ ਜਿਹੜੀ ਆ ਉਹ ਵਧੀ ਆ, ਇਹ ਵੀ ਇੱਕ ਕਾਰਨ ਆ। ਇੰਡੀਆ ਦਾ ਰਾਜ ਜਿਹੜਾ ਮਨੀਪੁਰ ਆ, ਉਹਦੇ ਵਿੱਚ ਜਿਹੜੇ ਈਸਾਈਆਂ ਦੇ ਉੱਤੇ ਬਹੁਤ ਸਾਰੀਆਂ ਚਰਚਾਂ ਨੂੰ ਵੀ ਅੱਗਾਂ ਲਾਈਆਂ ਗਈਆਂ, ਹਨਾ। ਮੇਤੀ ਤੇ ਕੁਕੀਸ, ਜਿਹੜੇ ਕੁਕੀਸ ਹੈਗੇ ਆ ਉਹ ਈਸਾਈ ਧਰਮ ਨੂੰ ਜ਼ਿਆਦਾ ਮੰਨਦੇ ਆ ਤੇ ਮੇਤੀ ਹੈਗੇ ਆ ਉਹ ਹਿੰਦੂ ਧਰਮ ਨੂੰ ਜ਼ਿਆਦਾ ਮੰਨਦੇ ਆ। ਉਹਨਾਂ ਦਾ ਜਿਹੜਾ ਕਲੈਸ਼ ਚੱਲਦਾ ਪਿਆ ਸੀਗਾ, ਜਿਹਦੇ ਵਿੱਚ ਈਸਾਈ ਲੋਕਾਂ ਦੇ ਨਾਲ ਇੱਕ ਔਰਤ ਦੇ ਨਾਲ ਮਤਲਬ ਕਿ ਰੇਪ ਵਗੈਰਾ ਵੀ ਹੋਏ ਸੀਗੀਆਂ ਘਟਨਾਵਾਂ, ਜੋ ਇੰਟਰਨੈਸ਼ਨਲ ਲੈਵਲ ਤੇ ਕਾਫੀ ਮਤਲਬ ਉਹ ਵਾਇਰਲ ਵੀ ਹੋਈ ਸੀਗੀ ਤੇ ਇੱਥੇ ਕਈ ਚਰਚਾਂ ਵੀ ਫੂਕੀਆਂ ਗਈਆਂ। ਸੋ ਇੱਕ ਤਰ੍ਹਾਂ ਦੇ ਨਾਲ ਇਹ ਵੀ ਜਿਹੜੀਆਂ ਚੀਜ਼ਾਂ ਆ, ਜਿਹੜਾ ਪੱਛਮੀ ਲੋਕ ਹੈਗੇ ਆ, ਦੇਸ਼ ਹੈਗੇ ਆ, ਉਹ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਗੁੱਸਾ ਆ, ਕਿਉਂਕਿ ਉਹ ਜ਼ਿਆਦਾਤਰ ਈਸਾਈ ਧਰਮ ਨੂੰ ਹੀ ਮੰਨਦੇ ਆ ਨਾ। ਸੋ ਇਹ ਵੀ ਇੱਕ ਕਿਤੇ ਨਾ ਕਿਤੇ ਕਾਰਨ ਆ। ਦੂਜਾ ਜਿਹੜੀ ਹੁਣ ਇਸ ਵੇਲੇ ਇੱਕ ਗਰੁੱਪਬਾਜ਼ੀ ਵੀ ਹੋ ਰਹੀ ਆ ਨਾ, ਪੂਰੇ ਵਰਲਡ ਦੀ ਹੋ ਰਹੀ ਆ, ਜਦ ਕਿ ਇੰਡੀਆ ਦੀ ਵਿਦੇਸ਼ ਨੀਤੀ ਇਹ ਸੀਗੀ ਕਿ ਆਪਾਂ ਨੇ ਕਿਸੇ ਦੇਸ਼ਾਂ ਵੱਲ ਵੀ ਨਹੀਂ ਜਾਣਾ ਨਾ, ਨਿਊਟਰਲ ਰਹਿਣਾ, ਚਾਹੇ ਅਮਰੀਕਾ ਹੈ ਚਾਹੇ ਰਸ਼ੀਆ ਹੈ, ਮਤਲਬ ਕਿ ਬਰਾਬਰ ਜਿਹੇ ਰੱਖਦੇ ਹੁੰਦੇ ਸੀਗੇ। ਪਰ ਹੁਣ ਕੁਝ ਸਮੇਂ ਦੇ ਵਿੱਚ ਇਸ ਤਰ੍ਹਾਂ ਹੋ ਚੁੱਕਿਆ ਕਿ ਇੰਡੀਆ ਚਾਈਨਾ ਤੇ ਰਸ਼ੀਆ ਜਾਣੀ ਕਿ ਇੱਧਰ ਨੂੰ ਇੱਕ ਤਰ੍ਹਾਂ ਦੇ ਨਾਲ ਝੁਕਦਾ ਜਾ ਰਿਹਾ, ਜਿਹਦੇ ਨਾਲ ਅਮਰੀਕਾ ਦਾ ਕਹਿ ਲਓ ਕਿ ਅਮਰੀਕਾ ਦਾ ਰਾਸ਼ਟਰਪਤੀ ਜਾਂ ਅਮਰੀਕਾ ਬੈਠੀ ਹੋਈ ਲੌਬੀ, ਉਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਹੁਣ ਇਸ ਵੇਲੇ ਖਿਝੇ ਹੋਏ ਆ ਇੰਡੀਆ ਦੇ ਨਾਲੋਂ। ਦੂਸਰੀ ਗੱਲ ਇਹ ਆ ਕਿ ਇੰਡੀਆ ਕੀ ਅਮਰੀਕਾ ਦੇ ਨਾਲ ਦੁਸ਼ਮਣੀ ਤਾਂ ਚਲੋ ਮੈਨੂੰ ਨਹੀਂ ਲੱਗਦਾ ਅਸੀਂ ਕਰ ਸਕਦੇ ਹਾਂ। ਅਮਰੀਕਾ ਦਾ ਤਾਂ ਇਸ ਵੇਲੇ ਰੁਤਬਾ ਹੀ ਬਹੁਤ ਵੱਡਾ ਹੈ, ਕਈ ਕਹਿ ਨਹੀਂ ਦਿੰਦੇ, ਕਹਿੰਦਾ ਜੇ ਦੁਨੀਆ ਤੇ ਰੱਬ ਤੋਂ ਬਾਅਦ ਜੇ ਇਸ ਵੇਲੇ ਕਿਸੇ ਕੋਲ ਪਾਵਰ ਆ ਤਾਂ ਉਹ ਅਮਰੀਕਾ ਹੀ ਆ। ਇਹ ਗੱਲ ਕਿਤੇ ਨਾ ਕਿਤੇ ਸੱਚ ਵੀ ਆ। ਜੇ ਮੈਂ ਗੱਲ ਕੀਤਾ ਕਿ ਅਸੀਂ ਉਹਨਾਂ ਨਾਲ ਦੁਸ਼ਮਣੀ ਲੈ ਸਕਦੇ ਹਾਂ, ਤਾਂ ਜੇ ਮੈਂ ਤੁਹਾਨੂੰ ਸਿੱਧੀ ਸਿੱਧੀ ਇੱਕ ਗੱਲ ਇਹ ਦੱਸਦਾ ਕਿ ਜੇਕਰ ਇਹ ਗੂਗਲ ਆ, ਉਹ ਅਮਰੀਕਾ ਦਾ ਬਣਿਆ ਹੋਇਆ, ਜੇ ਇਹ ਜੀਮੇਲ ਹੀ ਬੰਦ ਕਰ ਦਿੱਤੀ ਜਾਵੇ, ਤੁਹਾਡਾ ਸਾਰਾ ਚੌਪਟ ਹੋ ਜਾਣਾ। ਇਹ WhatsApp ਹੈ ਨਾ, ਫੇਸਬੁੱਕ, ਐਵਰੀਥਿੰਗ, ਹਰੇਕ ਬੰਦੇ ਦੀ ਕੱਲੀ ਕੱਲੀ ਡਿਟੇਲ ਅਮਰੀਕਾ ਵਾਲੇ ਦੇ ਕੋਲ ਆ, ਕਿਉਂਕਿ ਜੀਮੇਲ ਕਿੱਥੇ ਆ? ਅਮਰੀਕਾ ਦੀ, ਹੈ ਨਾ। ਤੁਸੀਂ ਕੋਈ ਵੀ ਮੇਲ ਕਰਦੇ ਆ, ਉਹਨੂੰ ਆਫੀਸ਼ੀਅਲੀ ਮਤਲਬ ਕਿ ਲੀਗਲ ਮੰਨਿਆ ਜਾਂਦਾ, ਉੱਤੇ ਕੋਈ ਮੈਸੇਜ ਜਾਂ ਮੇਲ ਭੇਜੀ ਜਾਂਦੀ ਆ। WhatsApp ਤੇ ਕਰਦੇ ਹੋ ਤਾਂ ਮੰਨਿਆ ਵੀ ਨਹੀਂ ਜਾਂਦਾ। ਸੋ ਇਹ ਸਾਰਾ ਹੀ, ਚਾਹੇ ਪਲੇ ਸਟੋਰ ਹੋ ਗਿਆ, ਐਂਡਰਾਇਡ ਫੋਨ ਹੋ ਗਏ, ਕਿੱਥੋਂ ਇਹ? ਅਮਰੀਕਾ ਤੋਂ ਜੀ। ਇਹ ਸਾਰਾ ਬੰਦ ਕਰਕੇ, ਮਾਈਕਰੋਸਾਫਟ ਕਿੱਥੇ ਆ? ਇਹ ਸਾਰਾ ਕੁਝ ਇੱਕ ਵਾਰੀ ਉਹ ਬੰਦ ਕਰਦੇ ਆ ਨਾ, ਨਾਲ ਹੀ ਚੌਪਟ ਹੋ ਜਾਣੀਆਂ ਚੀਜ਼ਾਂ। ਸੋ ਅਸੀਂ ਦੁਸ਼ਮਣੀ ਵਾਲੇ ਲੈਵਲ ਤੇ ਤਾਂ ਮੈਨੂੰ ਲੱਗਦਾ ਹੈ ਹੀ ਨਹੀਂਗੇ। ਸੋ ਚਾਈਨਾ ਵਾਲਿਆਂ ਨੇ ਇਹ ਚੀਜ਼ਾਂ ਅਲੱਗ ਬਣਾਈਆਂ ਹੋਈਆਂ, ਅਗਲੇ ਤਾਂ ਆਕੜਦੇ ਆ, ਕਹਿੰਦੇ ਜੇ ਤੂੰ 100 ਲਾਊਂਗਾ ਤਾਂ 200 ਲਾਵਾਂਗੇ। ਦੂਸਰੀ ਗੱਲ, ਪਾਕਿਸਤਾਨ ਨੂੰ ਇਹ ਜਹਾਜ਼ ਦੇ ਸਕਦੇ ਆ ਅਮਰੀਕਾ ਵਾਲੇ, F-35 ਦੇ ਦਿੱਤਾ ਜਾਂ ਹੋਰ ਕੋਈ ਜਹਾਜ਼ ਦੇ ਦਿੱਤਾ, ਜਿਹੜਾ ਕਿ ਜਿਹੜੇ ਇੰਡੀਆ ਦੇ ਕੋਲ ਰੱਖਿਆ ਤੰਤਰ ਹੈਗੇ ਆ ਹਨਾ, S-400 ਹਨਾ, ਉਹਦੇ ਵਿੱਚ ਜੇ ਉਹਦੇ ਰਡਾਰਾਂ ਦੇ ਵਿੱਚ ਵੀ ਨਹੀਂ ਆਊਗੇ ਨਾ। ਸੋ ਇਸ ਤਰ੍ਹਾਂ ਦੇ ਨਾਲ ਇਹ ਦੁਸ਼ਮਣੀ ਜਿਹੜੀ ਆ ਅਮਰੀਕਾ ਵਾਲੇ ਹੋਰ ਤਰੀਕੇ ਨਾਲ ਕੱਢ ਸਕਦੇ ਆ। ਇਹਨਾਂ ਕੋਲ ਟੈਕਨੋਲੋਜੀ ਆ, ਇਹਨਾਂ ਕੋਲ ਤਰੀਕੇ ਬਹੁਤ ਆ। ਸੋ ਮੈਂ ਨਹੀਂ ਕਹਿ ਸਕਦਾ ਕਿ ਅਮਰੀਕਾ ਦੇ ਨਾਲ ਇਹ ਦੁਸ਼ਮਣੀ ਇੰਡੀਆ ਵਾਲੇ ਕਰ ਸਕਦੇ ਆ। ਬੋਇੰਗ ਜਹਾਜ਼ ਆ, ਸਾਰੇ ਅਮਰੀਕਾ ਤੋਂ ਬਣ ਕੇ ਆਉਂਦੇ ਆ ਨਾ। ਇਹ ਜਹਾਜ਼ ਲੈ ਲਿਆ ਇੱਕ ਵਾਰੀ, ਉਹ ਹੀ ਨਹੀਂ ਇਕੱਲਾ, ਉਸ ਤੋਂ ਇਲਾਵਾ ਵੀ ਇਹਦੇ ਬਹੁਤ ਸਾਰੇ ਪੁਰਜੇ ਪਾਰਟ ਹੁੰਦੇ ਆ, ਚੀਜ਼ਾਂ ਹੁੰਦੀਆਂ ਹਨਾ, ਜਿਹੜੀਆਂ ਕਿ ਟੈਕਨੀਕਲੀ ਚੀਜ਼ਾਂ ਹੁੰਦੀਆਂ, ਉਹ ਵੀ ਅਮਰੀਕਾ ਦੇ ਉੱਤੇ ਹੀ ਨਿਰਭਰ ਆ। ਸੋ ਅਸੀਂ ਉਹਨਾਂ ਨਾਲ ਦੁਸ਼ਮਣੀ ਕਰ ਲਈਏ ਇੰਨਾ ਸੌਖਾ ਨਹੀਂਗਾ। ਸੈਟੇਲਾਈਟ ਬਹੁਤ ਸਾਰੇ ਆ ਅਮਰੀਕਾ ਦੇ ਜਿਹੜੇ ਅਸੀਂ ਵਰਤਦੇ ਆ, ਪਰ ਜੇਕਰ ਕੋਈ ਦੇਸ਼ ਫਾਇਦਾ ਦੇ ਸਕਦਾ, ਮੈਨੂੰ ਲੱਗਦਾ ਉਹ ਇੰਡੀਆ ਨੂੰ ਅਮਰੀਕਾ ਹੀ ਦੇ ਸਕਦਾ। ਨਹੀਂ ਤਾਂ ਬਾਕੀ ਜਿਹੜੇ ਦੇਸ਼ ਹੈਗੇ ਆ ਉਹਨਾਂ ਲਈ ਇੰਡੀਆ, ਚਾਹੇ ਉਹ ਚਾਈਨਾ ਚਾਹੇ ਰਸ਼ੀਆ, ਉਹਨਾਂ ਲਈ ਇੱਕ ਮੰਡੀ ਆ, ਇੱਥੇ ਸਮਾਨ ਹੀ ਵੇਚ ਸਕਦੇ ਆ, ਇੱਥੋਂ ਲੈ ਕੁਛ ਨਹੀਂ ਸਕਦੇ। ਪਰ ਇਹ ਜਿਹੜੇ ਅਮਰੀਕਾ ਵਾਲੇ ਸੀਗੇ ਉਹ ਜ਼ਰੂਰ ਲੈਂਦੇ ਸੀਗੇ। ਸੋ ਜੇ ਮੈਂ ਦੁਸ਼ਮਣੀ ਦੀ ਗੱਲ ਕਰਾਂ, ਦੁਸ਼ਮਣੀ ਦੇ ਲੈਵਲ ਤੱਕ ਮੈਨੂੰ ਲੱਗਦਾ ਹਾਲੇ ਤੇ ਤਾਂ ਆਏ ਨਹੀਂਗੇ। ਫਿਲਹਾਲ ਜਿਹੜੀਆਂ ਦੂਰੀਆਂ ਇਹਨਾਂ ਦੋ ਹੀ ਦੇਸ਼ਾਂ ਦੇ ਵਿੱਚ ਵਧੀਆਂ ਹੋਈਆਂ। ਹੋਪਫੁਲੀ ਜੇ ਕਦੀ ਟਰੰਪ ਤੋਂ ਬਾਅਦ ਕੋਈ ਹੋਰ ਰਜ਼ੀਮ ਆਇਆ ਉੱਥੇ, ਜਾਂ ਟਰੰਪ ਦੇ ਹੁੰਦੇ ਹੁੰਦੇ ਵੀ, ਕਿਉਂਕਿ ਇਹ ਪੋਲਿਟਿਕਸ ਆ, ਕਦੋਂ ਵੀ ਬਦਲ ਸਕਦੀ ਆ ਨਾ, ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀਆਂ। ਫਿਲਹਾਲ ਅਮਰੀਕਾ ਦੀ ਪੂਰੀ ਕੋਸ਼ਿਸ਼ ਹੈ ਇਸ ਵੇਲੇ, ਜਿਸ ਤਰ੍ਹਾਂ ਖਬਰਾਂ ਆ ਰਹੀਆਂ, ਕਿ ਇੰਡੀਆ ਦੇ ਵਿੱਚ ਜਿਹੜਾ ਉਹ ਰਜ਼ੀਮ ਚੇਂਜ ਕੀਤਾ ਜਾਵੇ, ਕੋਈ ਹੋਰ ਸਰਕਾਰ ਲਿਆਂਦੀ ਜਾਵੇ, ਇਹਦੇ ਲਈ ਪੂਰੀਆਂ ਉਹ ਕੋਸ਼ਿਸ਼ਾਂ ਕਰ ਰਹੇ ਆ। ਸੋ ਇਹ ਆਪਣੀ ਗੱਲਬਾਤ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਕਿ ਰਿਲੇਸ਼ਨ ਇਸ ਵੇਲੇ ਕਿਸ ਲੈਵਲ ਤੇ ਆ ਇੰਡੀਆ ਤੇ ਅਮਰੀਕਾ ਦੇ। ਧੰਨਵਾਦ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ, ਜੇਕਰ ਕੁਝ ਕਮੀ ਪੇਸ਼ੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।